ਸਾਡੇ ਨਾਲ ਜੋ ਪ੍ਰਿੰਸੀਪਲ ਧੱਕਾ ਕਰ ਰਹੀ ਆ, ਉਹ ਨਹੀਂ ਕਰ ਸਕਦੀ ਹੈਗੀ। ਇਸ ਕਰਕੇ ਆਪਾਂ ਆ ਪੰਜ ਦਿਨ ਜਿਹੜੇ ਹੈਗੇ ਆ, ਇਹ ਪੰਜ ਦਿਨ ਡਟ ਕੇ ਤਿਆਰੀ ਕਰੀਏ, ਆਪਦਾ ਇਕੱਠ ਵੱਡਾ ਕਰੀਏ, ਪ੍ਰਿੰਸੀਪਲ ਦੀ ਬਦਲੀ ਕਰਾਉਣ ਨੂੰ ਪੱਕਾ ਕਰੀਏ। ਤੇ ਅੱਜ ਤੋਂ ਪੰਜ ਦਿਨ ਬਾਅਦ ਬੁੱਧਵਾਰ ਚਾਰ ਤਰੀਕ ਨੂੰ ਆਪਾਂ ਇਕੱਠੇ ਹੋਈਏ ਇੱਥੇ ਹੀ ਫੇਰ, ਤੇ ਉਸ ਦਿਨ ਆਪਾਂ ਦੇਖਾਂਗੇ ਫਿਰ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਇਹਦੀ ਬਦਲੀ ਕਰਦਾ ਕਿ ਨਹੀਂ ਕਰਦਾ। ਜੇ ਨਾ ਕੀਤੀ ਫਿਰ ਉਸ ਦਿਨ ਦੇਖਾਂਗੇ ਕਿ ਕਿਵੇਂ ਇਹਦੇ ਨਾਲ ਨਿਬੜਨਾ। ਇੱਕ ਵਾਰੀ ਆਪਾਂ ਬੁੱਧਵਾਰ ਦੀ ਤਿਆਰੀ ਕਰੀਏ। ਬੁੱਧਵਾਰ ਨੂੰ ਅੱਜ ਕੱਲੇ ਕੱਲੇ ਵਿਦਿਆਰਥੀਆਂ ਤੱਕ ਪਹੁੰਚਾ ਦਿਓ ਕਿ ਬੁੱਧਵਾਰ ਇਕੱਠੇ ਹੋਣਾ। ਕੱਲੇ ਕੱਲੇ ਵਿਦਿਆਰਥੀ ਨੂੰ ਦੱਸ ਦਿਓ ਕਿ ਬੁੱਧਵਾਰ ਨੂੰ ਪ੍ਰਿੰਸੀਪਲ ਨੂੰ ਕਾਲਜ ਚੋਂ ਕੱਢਣ ਲਈ ਇਕੱਠੇ ਹੋਣਾ। ਹਰ ਵਿਦਿਆਰਥੀ ਤੱਕ ਇਹ ਪ੍ਰਚਾਰ ਪਹੁੰਚਦਾ ਕਰ ਦਿਓ, ਪੂਰਾ ਪ੍ਰੋਪੇਗੈਂਡਾ ਹੋ ਜਾਓ, ਕੱਲੀ ਕੱਲੀ ਕੰਧ ਤੇ ਪੋਸਟਰ ਲਾ ਦਿਓ ਕਿ ਪ੍ਰਿੰਸੀਪਲ ਦੀ ਬਦਲੀ ਨੂੰ ਮੰਗ ਨੂੰ ਲੈ ਕੇ ਬੁੱਧਵਾਰ ਨੂੰ ਇਕੱਠੇ ਹੋਣਾ ਗਾਰਗੀ ਜੱਟ ਦੇ ਵਿੱਚ। ਸਾਰੇ ਸਾਥੀਆਂ ਨੂੰ ਇਹ ਬੇਨਤੀ ਆ, ਆਪਾਂ ਇਕੱਠੇ ਹੋਈਏ ਬੁੱਧਵਾਰ ਨੂੰ। ਪੰਜ ਦਿਨ ਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਟਾਈਮ ਆਪਾਂ ਅੱਜ ਤੈਅ ਕਰਕੇ ਦੇ ਦਿੱਤਾ। ਇਹ ਅਲਟੀਮੇਟਮ ਆ, ਇਹ ਅਲਟੀਮੇਟਮ ਤੋਂ ਬਾਅਦ ਵੀ ਜੇ ਹੱਲ ਨਾ ਹੋਇਆ ਫਿਰ ਬੁੱਧਵਾਰ ਨੂੰ ਨਿਬੜਾਂਗੇ। ਇਹਨਾਂ ਬੇਨਤੀਆਂ ਨਾਲ ਸਾਰਿਆਂ ਨੂੰ ਪਤਾ ਇਹ ਗੱਲ, ਇਹ ਵੀ ਪਤਾ ਵੀ ਭੇਡਾਂ ਨੂੰ ਮੂਹਰੇ ਲਾ ਲੈਂਦੀ ਆ। ਇਹ ਵੀ ਪਤਾ ਵੀ ਥੋੜੇ ਦਿਨ ਪਹਿਲਾਂ ਕਾਲਜ ਦਾ ਗੇਟ ਖੁਲਾਉਣ ਲਈ ਸੱਤਰ ਵਿਦਿਆਰਥੀਆਂ ਨੂੰ ਗੇਟ ਤੇ ਖੜਾ ਲਿਆ ਸੀ ਤੇ ਕਾਲਜ ਕਿਰਾਇਆ ਪੱਟ ਪੱਟ ਕੇ ਜਿਹੜੇ ਆਏ ਸੀ ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ, ਕਹਿੰਦੀ ਤੁਸੀਂ ਲੇਟ ਆ। ਇੰਨੀ ਧੱਕੇਸ਼ਾਹੀ ਹੋ ਰਹੀ ਤੁਹਾਡੇ ਨਾਲ ਤੇ ਆਪਾਂ ਯਾਰ ਇੱਥੇ ਇਕੱਠੇ ਹੋ ਕੇ ਬਹਿ ਵੀ ਨਹੀਂ ਸਕਦੇ ਯਾਰ, ਸਾਰਾ ਐਕਸ਼ਨ ਸਾਡੇ ਤੇ ਆਊਗਾ ਜੇ ਕੋਈ ਕਰੂਗਾ ਤਾਂ। ਆ ਜਿਹੜੇ ਤੁਹਾਨੂੰ ਕਲਾਸਾਂ 'ਚ ਨਾਂ ਕੱਟਣ ਦੇ ਡਰ ਦਿੱਤੇ ਆ ਨਾ, ਡਰਾਵੇ ਜਿਹੜੇ ਤੁਸੀਂ ਮੰਨੀ ਜਾਂਦੇ ਆ, ਕਿਸੇ ਦਾ ਨਾਮ ਨਹੀਂ ਕੱਟਿਆ ਜਾਂਦਾ। ਨਾ ਡਰੀ ਜਾਓ ਐਵੇਂ। ਜੇ ਐ ਨਾ ਕੱਟੀ ਦੇ ਹੁੰਦੇ ਤਾਂ ਪਹਿਲਾਂ ਸਾਡਾ ਨਾਂ ਕੱਟਦੇ। ਕਿਸੇ ਦਾ ਨਾਂ ਨਹੀਂ ਕੱਟਿਆ ਜਾਂਦਾ, ਨਾ ਡਰੋ। ਇਹ ਤੁਹਾਨੂੰ ਕੱਢਣ ਨੂੰ ਫਿਰਦੀ ਆ, ਤੁਹਾਨੂੰ ਕਾਲਜ ਚੋਂ ਕੱਢਣ ਦੀਆਂ ਧਮਕੀਆਂ ਦਿੰਦੀ ਆ। ਆਪਾਂ ਇਹਨੂੰ ਕਢਾਉਣਾ ਕਾਲਜ ਦੇ ਵਿੱਚੋਂ, ਵਿਦਿਆਰਥੀ ਕਿਤੇ ਨਹੀਂ ਜਾਊਗਾ ਕਾਲਜ ਦਾ।
ਇਸ ਕਰਕੇ ਬੈਠੋ ਬਾਈ ਯਾਰ, ਆ ਭਰਾ ਬਹਿ ਜਾਓ, ਨਾ ਖੜੋ ਨਾ ਬਹਿ, ਖੜਨਾ ਨਹੀਂ ਆਪਾਂ। ਜੇ ਤਾਂ ਹੋਵੇ ਵੀ ਬਾਹਲੇ ਸਟੂਡੈਂਟ ਆ ਗਏ ਹੈਗੇ ਤੇ ਖੜਨ ਨੂੰ ਥਾਂ ਹੈ ਨਹੀਂ, ਹੈਗੀ ਆ ਥਾਂ, ਜਿੱਥੇ ਥਾਂ ਹੈਗੀ ਉੱਥੇ ਬੈਠੋ।
ਹੱਕ ਲਵਾਂਗੇ ਏਕੇ ਨਾਲ। ਵਿਦਿਆਰਥੀ ਏਕਤਾ ਜ਼ਿੰਦਾਬਾਦ। ਕਾਲਜ ਪ੍ਰਸ਼ਾਸਨ ਸ਼ਰਮ ਕਰੋ, ਸ਼ਰਮ ਨਹੀਂ ਆਉਂਦੀ, ਡੱਬ ਮਰੋ। ਵਿਦਿਆਰਥੀਆਂ ਨੂੰ ਤੰਗ ਕਰਨਾ ਬੰਦ ਕਰੋ। ਕਾਲਜ ਪ੍ਰਸ਼ਾਸਨ ਮੁਰਦਾਬਾਦ। ਕਾਲਜ ਪ੍ਰਸ਼ਾਸਨ ਮੁਰਦਾਬਾਦ। ਪ੍ਰਿੰਸੀਪਲ ਡਾਕਟਰ ਜੋਸ਼ਨਾ ਸਿੰਗਲਾ ਨੂੰ ਦਫਾ ਕਰੋ। ਡਾਕਟਰ ਜੋਸ਼ਨਾ ਸਿੰਗਲਾ ਨੂੰ ਦਫਾ ਕਰੋ। ਵਿਦਿਆਰਥੀਆਂ ਨੂੰ ਤੰਗ ਕਰਨਾ ਬੰਦ ਕਰੋ। ਕਾਲਜ ਪ੍ਰਸ਼ਾਸਨ ਮੁਰਦਾਬਾਦ। ਵਿਦਿਆਰਥੀ ਏਕਤਾ ਜ਼ਿੰਦਾਬਾਦ। ਵਿਦਿਆਰਥੀਆਂ ਦਾ ਏਕਾ ਜ਼ਿੰਦਾਬਾਦ। ਪ੍ਰਿੰਸੀਪਲ ਨੂੰ ਦਫਾ ਕਰੋ।